म्हणून जरा त्यांची गर्दी कमी होती.
ਮਾਈਕ ਲਾ ਲਓ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹੁੰਚੇ ਹਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ।
ਇਹ ਗੁਰਦੁਆਰਾ ਸ਼ਹੀਦਗੰਜ ਸਾਹਿਬ ਹੈ ਜੀ। ਜਦੋਂ ਗੁਰੂ ਮਹਾਰਾਜ ਦੱਖਣ ਵੱਲ ਆਏ ਸੀ, ਉਹਨਾਂ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਮਾਤਾ ਭਾਗੋ ਜੀ ਦੀ, ਜੇ ਗੁਰੂ ਜੀ ਦੀ ਲਾਡਲੀ ਫੌਜ ਵੀ ਸੀ। ਜਦੋਂ ਗੁਰੂ ਮਹਾਰਾਜ ਆਏ, ਕੁਝ ਸਿੰਘਾਂ ਨੇ ਕਿਹਾ ਕਿ ਮਹਾਰਾਜ, ਸਾਨੂੰ ਸਾਡੇ ਪਰਿਵਾਰ ਦੀ ਯਾਦ ਆ ਰਹੀ ਹੈ, ਅਸੀਂ ਘਰ ਜਾਣਾ ਚਾਹੁੰਦੇ ਹਾਂ। ਤੇ ਮਹਾਰਾਜ ਨੇ ਗੁਰਦੁਆਰਾ ਮਾਲ ਟੇਕੜੀ ਸਾਹਿਬ ਤੋਂ ਖਜ਼ਾਨਾ ਕੱਢ ਕੇ ਗੁਰਦੁਆਰਾ ਸੰਗਤ ਸਾਹਿਬ ਲਾਇਆ। ਤੇ ਜੇ ਸਿੰਘ ਪੈਦਲ ਆਏ ਸੀ, ਉਹਨਾਂ ਨੂੰ ਇੱਕ ਢਾਲ ਭਰ ਕੇ ਸੋਨੇ ਦੀਆਂ ਮੋਹਰਾਂ ਦਿੱਤੀਆਂ। ਜਿਹੜੇ ਸਿੰਘ ਘੋੜਸਵਾਰ ਸੀ, ਉਹਨਾਂ ਨੂੰ ਦੋ ਢਾਲਾਂ ਭਰ ਕੇ ਸੋਨੇ ਦੀਆਂ ਮੋਹਰਾਂ ਦਿੱਤੀਆਂ। ਜਿਨ੍ਹਾਂ ਨੇ ਜਾਣਾ ਸੀ, ਉਹ ਚਲੇ ਗਏ, ਜਿਨ੍ਹਾਂ ਨੇ ਰਹਿਣਾ ਸੀ, ਉਹ ਰਹਿ ਗਏ। ਜਿਹੜੇ ਸਿੰਘ ਰਹਿ ਗਏ ਸੀ, ਉਹ ਬਾਗੜੀਆ ਪਰਿਵਾਰ ਵਿੱਚੋਂ ਸੀ। ਕੁਝ ਸਮਾਂ ਠਹਿਰਨ ਤੋਂ ਬਾਅਦ, ਗੁਰਦੁਆਰਾ ਸੰਗਤ ਸਾਹਿਬ ਇਹ ਮੁਸਲਮਾਨਾਂ ਦੀ ਬਸਤੀ ਵਿੱਚ ਹੈਗਾ। ਕੁਝ ਸਮਾਂ ਠਹਿਰਨ ਤੋਂ ਬਾਅਦ ਜਿਹੜੇ ਸਿੰਘ ਸ਼ਾਮ ਦੇ ਪਹਿਰ ਨੂੰ ਸੇਵਾ ਕਰਨ ਗਏ ਸੀ, ਉਹ ਮੁੜ ਕੇ ਵਾਪਸ ਆਏ ਨਹੀਂ। ਸ਼ਾਮ ਦਾ ਸਮਾਂ ਸੀ, ਦਰਬਾਰ ਸਜਿਆ ਤੇ ਸਿੰਘਾਂ ਨੂੰ ਪਤਾ ਲੱਗਿਆ ਤੇ ਸਿੰਘਾਂ ਨੇ ਸ਼ਾਹੀ ਮਸਜਿਦ ਨੂੰ ਜਲਾ ਕੇ ਰਾਖ ਕਰ ਦਿੱਤਾ ਤੇ ਸਾਰਾ ਗਾਂਵ ਜਲਾ ਕੇ ਰਾਖ ਕਰ ਦਿੱਤਾ। ਤੇ ਜਿਹੜੇ ਆਪੇ ਸਾਂਝੇ ਵਾਰ ਵਿੱਚ ਆਪੇ ਵੀ ਸਿੰਘ ਸ਼ਹੀਦ ਹੋਏ। ਜਿਹੜੇ ਸਿੰਘ ਸ਼ਹੀਦ ਹੋਏ, ਉਹਨਾਂ ਦੇ ਮਹਾਰਾਜ ਨਾਲ ਵਾਅਦਾ ਹੋਇਆ ਸੀ ਕਿ ਮਹਾਰਾਜ, ਅਸੀਂ ਵਾਪਸ ਨਹੀਂ ਜਾਣਾ ਚਾਹੁੰਦੇ ਆ, ਸਾਨੂੰ ਤੁਹਾਡੇ ਚਰਨਾਂ ਵਿੱਚ ਹੀ ਰਹਿਣਾ। ਗੋਦਾਵਰੀ ਨਦੀ ਵੀ ਉਧਰ ਸੀ, ਪਰ ਮਹਾਰਾਜ ਦੇ ਨਾਲ ਵਾਅਦਾ ਹੋਇਆ ਸੀ। ਜਿਹੜੇ ਸਿੰਘ ਸ਼ਹੀਦ ਹੋਏ ਸੀ, ਉਹਨਾਂ ਦਾ ਅੰਤਿਮ ਸੰਸਕਾਰ ਇੱਥੇ ਗੁਰਦੁਆਰੇ ਵਿੱਚ ਕੀਤਾ ਗਿਆ ਸੀ। ਇੱਥੇ ਅੰਗੀਠਾ ਸਾਹਿਬ ਵੀ ਹੈਗਾ ਉਹਨਾਂ ਦਾ। ਗੁਰਦੁਆਰਾ ਬਾਬਾ ਦੀਪ ਸਿੰਘ ਜੀ ਜਿਹੜਾ ਕੋਤਵਾਲ ਬਣਾਇਆ ਸੀ ਪੰਜਾਬ ਵਿੱਚ, ਉਸ ਤਰ੍ਹਾਂ ਹੀ ਇੱਥੇ ਸ਼ਹੀਦ ਸਿੰਘਾਂ ਦਾ ਕੋਤਵਾਲ ਬਣਾਇਆ ਗਿਆ ਹੈ। ਸਾਖੀ ਸਮਾਪਤ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਮਤਿ ਪ੍ਰਚਾਰ ਫੇਰੀ ਜੋ ਬਾਬਾ ਮੱਖਣ ਸ਼ਾਹ ਲੁਬਾਣਾ ਜਰਨੈਲ ਚੱਕਰਵਰਤੀ ਮਿਸਲ ਤਰਨਾ ਦਲ ਦੇ ਸਿਪਾਹੀ ਸਾਰੇ ਇੱਥੇ ਪਹੁੰਚੇ ਨੇ ਔਰ ਆਪ ਜੀ ਨੂੰ ਇਹ ਸ਼ਹੀਦਗੰਜ ਦਾ ਇਤਿਹਾਸ ਹੈ ਜਿਹੜਾ, ਉਹ ਆਪ ਜੀ ਨਾਲ ਸਾਂਝਾ ਕਰ ਰਹੇ ਹਾਂ ਕਿ ਭਾਈ ਰੂਪਾ ਜੀ ਬਾਗੜੀਆ ਦਾ ਜਥਾ ਇਸ ਜਗ੍ਹਾ ਤੇ ਸ਼ਹੀਦ ਹੋਇਆ ਔਰ ਉਹਨਾਂ ਦਾ ਨਾਂ ਇੱਥੇ ਸ਼ਹੀਦਗੰਜ ਅੰਦਰ ਆਪਾਂ ਵੇਖਿਆ, ਭਾਈ ਦਇਆ ਸਿੰਘ ਤੇ ਧਰਮ ਸਿੰਘ ਜੀ ਦਾ ਅਸਥਾਨ ਹੈ ਜਿਹੜਾ ਉਹ ਬਣਿਆ ਹੋਇਆ ਹੈ। ਸੋ ਇੱਥੇ ਸਿੰਘਾਂ ਨੇ ਬੇਨਤੀ ਕੀਤੀ ਸੀ, ਜਿਹੜਾ ਆਪਾਂ ਇਤਿਹਾਸ ਵਿੱਚ ਸੁਣਦੇ ਹਾਂ ਨਾ ਕਿ ਗੁਰੂ ਪਾਤਸ਼ਾਹ ਤੋਂ ਕੁਝ ਸਿੰਘਾਂ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਹੁਣ ਅਸੀਂ ਵਾਪਸ ਪੰਜਾਬ ਜਾਣਾ ਚਾਹੁੰਦੇ ਹਾਂ। ਸੋ ਇੱਥੇ ਹੀ ਬੇਨਤੀ ਹੋਈ ਸੀ ਅਤੇ ਇੱਥੇ ਹੀ ਅੱਗੇ ਮਾਲ ਟੇਕਰੀ ਗੁਰਦੁਆਰਾ ਸਾਹਿਬ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਜਿਹੜਾ ਦੱਬਿਆ ਹੋਇਆ ਖਜ਼ਾਨਾ, ਜਿਸ ਖਜ਼ਾਨੇ ਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਜਦੋਂ ਬਾਬਾ ਲੱਖੀ ਸ਼ਾਹ ਵਣਜਾਰਾ ਪੂਰੇ ਏਸ਼ੀਏ ਦਾ ਭਰਮਣ ਕਰਦਾ ਹੋਇਆ, ਆਪਣਾ ਵਪਾਰ ਵਧਾਉਂਦਾ ਹੋਇਆ ਅੱਗੇ ਵਧ ਰਿਹਾ ਸੀ, ਤਾਂ ਇਹ ਮਾਲ ਟੇਕਰੀ ਜਗ੍ਹਾ ਤੇ ਲੋਹਗੜ੍ਹ ਜਗ੍ਹਾ, ਦੋ ਜਗ੍ਹਾ ਐਸੀਆਂ ਹਨ ਜਿੱਥੇ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਹੁਕਮ ਪ੍ਰਾਪਤ ਕਰਕੇ ਉਹਨਾਂ ਨੇ ਖਜ਼ਾਨਾ ਜਿਹੜਾ ਆਪਣਾ ਦਸਵੰਧ ਗੁਰੂ ਦਾ ਸੀ ਜਿਹੜਾ ਉਹ ਦੱਬਿਆ ਹੋਇਆ ਸੀ। ਔਰ ਇੱਥੋਂ ਹੀ ਫਿਰ ਸਤਿਗੁਰਾਂ ਨੇ ਉਹ ਉਹਨਾਂ ਦੇ ਪਰਿਵਾਰਾਂ ਦੇ ਦੱਸੇ ਐਡਰੈਸ ਮੁਤਾਬਕ ਉਹ ਖਜ਼ਾਨਾ ਕੱਢ ਕੇ ਫਿਰ ਦੇਗਾਂ ਦੇ ਨਾਲ, ਤੇਗਾਂ ਦੇ ਨਾਲ ਤੇ ਢਾਲਾਂ ਦੇ ਨਾਲ ਵਰਤਾ ਕੇ ਕੁਝ ਸਿੰਘ ਫਿਰ ਜਦੋਂ ਇਹ ਸਾਰੀ ਪ੍ਰਕਿਰਿਆ ਹੋ ਗਈ, ਵਾਪਸ ਪੰਜਾਬ ਚਲੇ ਗਏ। ਭਾਈ ਦਇਆ ਸਿੰਘ ਧਰਮ ਸਿੰਘ ਹਰਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਹੁਣ ਸਾਨੂੰ ਆਪਣੇ ਚਰਨਾਂ ਵਿੱਚ ਹੀ ਅਸਥਾਨ ਦੇ ਦਿਓ, ਅਸੀਂ ਨਹੀਂ ਵਾਪਸ ਜਾਣਾ ਹੈ। ਤੋ ਉਹਨਾਂ ਦਾ ਆਪਾਂ ਅਸਥਾਨ ਪਹਿਲਾਂ ਵੇਖ ਚੁੱਕੇ ਹਾਂ। ਸੋ ਇੱਥੇ ਹੀ ਬਾਬਾ ਦੀਪ ਸਿੰਘ ਨੂੰ ਪੰਜਾਬ ਦਾ ਕੋਤਵਾਲ ਬਣਾ ਕੇ ਪਾਤਸ਼ਾਹ ਜੀ ਨੇ ਰਵਾਨਾ ਕੀਤਾ। ਔਰ ਇੱਥੋਂ ਹੀ ਫਿਰ ਸੱਚੇ ਪਾਤਸ਼ਾਹ ਜੀ ਨੇ ਅੱਗੇ ਬਾਬਾ ਬੰਦਾ ਸਿੰਘ ਬਹਾਦਰ ਦੀ ਖੋਜ ਕਰਕੇ ਫਿਰ ਉਹਨੂੰ ਖਾਲਸੇ ਦਾ ਜਥੇਦਾਰ ਬਣਾ ਕੇ ਅਤੇ ਪੰਜਾਬ ਵੱਲ ਤੋਰਿਆ। ਤੇ ਅਗਲਾ ਇਤਿਹਾਸ ਫਿਰ ਆਪਾਂ ਫਿਰ ਵਰਣਨ ਕਰਾਂਗੇ, ਜਦੋਂ ਵਜ਼ੀਰੇ ਨੂੰ ਨੱਥ ਪਾ ਕੇ ਪਾਤਸ਼ਾਹ ਜੀ ਦੇ ਇਹਨਾਂ ਸਰਦਾਰਾਂ ਨੇ, ਇਹਨਾਂ ਜਥੇਦਾਰਾਂ ਨੇ ਨੱਕ 'ਚ ਨੱਥ ਪਾ ਕੇ ਘੜੀਸਿਆ। ਸੋ ਅਗਲਾ ਇਤਿਹਾਸ ਫਿਰ ਆਪਾਂ ਜਿਵੇਂ ਜਿਵੇਂ ਆਪਾਂ ਅੱਗੇ ਵਧਾਂਗੇ, ਇਹ ਫੇਰੀ ਅੱਗੇ ਵਧੇਗੀ, ਉਵੇਂ ਵਰਣਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।